ਹਾਂਜੀ, ਜਿਹੜਾ ਆਪਾਂ ਉਹਦੇ ਗੋਡਾਊਨ ਦੇ ਵਿੱਚੋਂ ਬੁਢਲਾਡੇ ਤੋਂ ਜਿਹੜਾ ਮਾਲ ਮੰਗਾਇਆ ਸੀਗਾ, ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਅੱਜ ਉਹ ਲਗਾ ਦਿੱਤਾ। ਤੇ ਸਾਡਾ ਮਿਸਤਰੀ ਆ ਜੋ ਟੀਟੂ ਸਿੰਘ, ਪਿੰਡ ਜੀਵਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤੇ ਬਹੁਤ ਹੀ ਸੋਹਣਾ ਜਿਹੜਾ ਕੰਮ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਗੁਣ ਵੀ ਦਿਖਾਉਣੇ ਆ। ਪੰਜਾਬੀ ਬੰਦਾ ਹੈਗਾ ਤੇ ਆਪਣਾ, ਤੇ ਇਹਨਾਂ ਨੂੰ ਤੁਸੀਂ ਜ਼ਰੂਰ ਸਪੋਰਟ ਕਰੋ ਤੇ ਇਹਨਾਂ ਦਾ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜਿਹੜਾ ਕੰਟੈਕਟ ਨੰਬਰ ਆ ਉੱਪਰ ਦਿੱਤਾ ਹੋਇਆ, ਜੇਕਰ ਕਿਸੇ ਨੇ ਪੱਥਰ ਲਵਾਉਣਾ ਗਾ ਤਾਂ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਔਰ ਜੇ ਕਿਸੇ ਨੇ ਪੱਥਰ ਖਰੀਦਣਾ ਹੋਵੇ ਤਾਂ ਇਹ ਵੀ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਇਹਨੂੰ ਸੰਪਰਕ ਕਰ ਸਕਦੇ ਹੋ। ਤੇ ਆਜੋ ਤੁਹਾਨੂੰ ਦਿਖਾਉਣੇ ਆ ਜਿਹੜੀ ਵੇਸਟਿੰਗ ਆ ਇਹਦੇ ਵਿੱਚੋਂ, ਅਸੀਂ ਉਹ ਵੀ ਗੱਲਬਾਤ ਕਰਾਂਗੇ ਮਿਸਤਰੀ ਦੇ ਨਾਲ ਵੀ ਕਿੰਨੀ ਕੁ ਵੇਸਟਿੰਗ ਨਿਕਲੀ ਆ, ਤੇ ਅਸੀਂ ਉਹ ਤੁਹਾਨੂੰ ਖੁਦ ਦਿਖਾਵਾਂਗੇ। ਤੇ ਇੱਕ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜਾ ਮਟੀਰੀਅਲ ਭੇਜਿਆ ਸੀਗਾ ਤੇ ਔਰ ਮਟੀਰੀਅਲ ਦੇ ਵਿੱਚ ਜਾਂ ਕਿੰਨਾ ਕੁ ਵਧਿਆ ਜਾਂ ਘਟਿਆ ਜਾਂ ਕੋਈ ਗੇੜਾ ਵੱਜਿਆ ਕਿ ਨਾ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਤੇ ਮਿਸਤਰੀ ਦੇ ਨਾਲ, ਟੀਟੂ ਮਿਸਤਰੀ ਹੈ ਜੀ ਇਹ। ਹਾਂਜੀ ਮਿਸਤਰੀ ਜੀ, ਜਿਵੇਂ ਆਪਾਂ ਗੱਲ ਕਰੀਏ ਜਿਹੜਾ ਇਹ ਪੱਥਰ ਲੱਗਿਆ ਹੋਇਆ ਜੀ।
ਹਾਂਜੀ।
ਔਰ ਜਿੱਥੋਂ ਪੱਥਰ ਆਇਆ ਸੀ, ਪੱਥਰ ਤੁਹਾਨੂੰ ਕੋਈ ਗੇੜਾ ਗੂੜਾ ਲੱਗਿਆ ਜੀ ਦੁਬਾਰੇ?
ਨਹੀਂ ਲੱਗਿਆ ਦੁਬਾਰੇ।
ਕੋਈ ਗੇੜਾ ਨਹੀਂ ਲੱਗਿਆ ਜੀ?
ਪੂਰਾ ਆ ਗਿਆ।
ਤੇ ਪੱਥਰ ਕਿਵੇਂ ਭੇਜਿਆ ਜੀ?
ਵਧੀਆ ਭੇਜਿਆ ਜੀ ਪੱਥਰ।
ਤੇ ਪੱਥਰ ਦੀ ਜੇ ਕੁਆਲਿਟੀ ਦੀ ਗੱਲ ਕਰੀਏ, ਪੱਥਰ ਕਿਵੇਂ ਹੈ ਜੀ, ਤੁਹਾਨੂੰ ਕਿਵੇਂ ਲੱਗਿਆ?
ਨਹੀਂ, ਠੀਕ ਆ, ਪੱਥਰ ਵਧੀਆ ਜੀ।
ਵਧੀਆ ਜੀ।
ਹਾਂਜੀ।
ਤੇ ਔਰ ਜੇਕਰ ਕਿਸੇ ਨੇ ਪੱਥਰ ਇਸ ਤਰ੍ਹਾਂ ਦਾ ਲਵਾਉਣਾ ਹੋਵੇ, ਇਸ ਫੈਕਟਰੀ ਦੇ ਵਿੱਚੋਂ ਲੈਣਾ ਹੋਵੇ, ਕੋਈ ਕਿਸੇ ਨੂੰ ਪ੍ਰੋਬਲਮ ਤਾਂ ਨਹੀਂ ਆਉਣੀ?
ਨਹੀਂ, ਨਹੀਂ ਪ੍ਰੋਬਲਮ।
ਤੇ ਹਾਂਜੀ, ਇੱਕ ਅਸੀਂ ਹੋਰ ਦਿਖਾਉਣੇ ਆ ਜਿਹੜੀ ਕਾਟਿੰਗ ਹੈਗੀ, ਤੇ ਤੁਹਾਨੂੰ ਦਿਖਾਉਣੇ ਆ ਮਿਸਤਰੀ ਦੀ ਕਾਟਿੰਗ ਵੀ ਕਿੰਨੀ ਕੁ ਜ਼ਿਆਦਾ ਕੀਤੀ ਹੋਈ ਆ ਜਿਹੜੀ ਇਹਦੇ ਵਿੱਚੋਂ ਕਾਟਿੰਗ ਆ। ਤੇ ਅਸੀਂ ਤੁਹਾਨੂੰ ਮਟੀਰੀਅਲ ਵੀ ਦਿਖਾਵਾਂਗੇ ਵੀ ਕਿੰਨਾ ਕੁ ਇਹਦੇ ਵਿੱਚੋਂ ਬਚਿਆ ਹੈਗਾ। ਤੇ ਆਜੋ ਅਸੀਂ ਗੱਲ ਕਰਾਉਣੇ ਆ, ਅਸੀਂ ਸਾਰਾ ਮਿਲਾਵਾਂਗੇ ਤੁਹਾਨੂੰ ਜਿਹੜਾ ਪੱਥਰ ਕੱਟਿਆ ਹੋਇਆ। ਤੇ ਅਸੀਂ ਜਿਹੜਾ ਸਾਡਾ ਅਣਜਾਣ ਮਿਸਤਰੀ ਸੀ ਉਹਦੇ ਬਾਰੇ ਵੀ ਦੱਸਾਂਗੇ। ਆ ਲਿਆਇਓ ਜੀ ਜਿਹੜਾ ਚੱਕ ਕੇ ਜਿਹੜਾ ਪੱਥਰ ਸੀਗਾ, ਕਿੱਧਰ ਰੱਖਿਆ ਹੋਇਆ ਕਾਟਿੰਗ। ਹਾਂਜੀ, ਆ ਤੁਸੀਂ ਦੇਖ ਸਕਦੇ ਹੋ ਜਿਹੜਾ ਵੀ ਕਿੰਨੇ ਕੁ ਇਹਨਾਂ ਨੇ ਕੱਟ ਪੀਸ ਕੀਤੇ ਆ। ਤੇ ਆਹ ਨਿੱਕੀਆਂ ਨਿੱਕੀਆਂ ਪੱਚਰਾਂ ਨਿਕਲੀਆਂ ਨੇ ਸਾਰੇ ਮਕਾਨ ਦੇ ਵਿੱਚੋਂ ਜਿੰਨਾ ਵੀ ਪੱਥਰ ਲਾਇਆ ਗਾ। ਤੇ ਔਰ ਜਿਹੜਾ ਸਾਡਾ ਅਣਜਾਣ ਮਿਸਤਰੀ ਸੀ ਕੱਲ੍ਹ, ਤੇ ਉਹ ਮੰਨ ਲਓ ਵੀ ਮਿਸਤਰੀ ਨਹੀਂ ਸੀਗਾ, ਘਰੇ ਹੀ ਆਪਣੇ ਜਿਹੜਾ ਆਪਣਾ ਰਿਸ਼ਤੇਦਾਰ ਸੀ ਉਹ ਕੱਟਣ ਬਹਿ ਗਿਆ ਸੀ। ਉਹਨੇ ਤਾਂ ਥੋੜ੍ਹੀਆਂ ਜਿਹੀਆਂ ਖਰਾਬ ਕਰਤੀਆਂ ਸੀ ਟਾਈਲਾਂ ਕੱਟਣ 'ਚ, ਤੇ ਕਿਉਂਕਿ ਉਹ ਮਿਸਤਰੀ ਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਤੇ ਨਾਲ ਨਾਲ ਵੀਡੀਓ ਦੇਖੀ ਜਾਇਓ ਸਾਰੀ, ਤੇ ਅਸੀਂ ਤੁਹਾਨੂੰ ਦਿਖਾਉਣੇ ਆ ਵੀ ਸਾਰੇ ਮਾਲ ਦੇ ਵਿੱਚੋਂ ਕਿੰਨੇ ਸਕੁਏਅਰ ਫੁੱਟ ਆਇਆ ਸੀਗਾ ਜੀ ਆਪਣਾ ਮਾਲ? ਕਿੰਨਾ? 1000 ਸਕੁਏਅਰ ਫੁੱਟ ਆ ਜਿਹੜਾ ਇੱਥੇ ਮਾਲ ਆਇਆ ਸੀ। ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਐਸਟੀਮੇਟ ਲਾ ਕੇ ਬਾਈ ਹੋਰਾਂ ਨੇ ਮਾਲ ਭੇਜਿਆ ਸੀਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਇੱਕ ਟਾਇਲ ਬਚੀ ਆ ਉਹਦੇ ਵਿੱਚੋਂ, ਸਾਰੇ ਪੱਥਰ ਦੇ ਵਿੱਚੋਂ ਆਹ ਪਈ ਆ, ਇੱਕ ਟਾਇਲ ਬਚੀ ਆ। ਸਾਰਾ ਲਗਭਗ ਜਿਹੜਾ ਮਟੀਰੀਅਲ ਸੀਗਾ ਸਾਰਾ ਹੀ ਪ੍ਰੋਪਰ ਵਧੀਆ ਲੱਗਿਆ ਗਾ ਔਰ ਕਿਸੇ ਵੀ ਪੀਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜੇਕਰ ਕਿਸੇ ਨੇ ਪੱਥਰ ਲਵਾਉਣਾ ਹੋਵੇ, ਤੁਸੀਂ ਮਿਸਤਰੀ ਨਾਲ ਸੰਪਰਕ ਕਰ ਸਕਦੇ ਹੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਜੇਕਰ ਕਿਸੇ ਨੇ ਪੱਥਰ ਖਰੀਦਣਾ ਹੋਵੇ, ਇਹ ਵੀ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਇਹ ਪੱਥਰ ਮਿਲਦਾ। ਔਰ ਜਿਹੜੇ ਸਾਡੇ ਮਿਸਤਰੀ ਜੀ ਨੇ ਤੇ ਇਹਨਾਂ ਦੀ ਵੀ ਲੇਬਰ ਆ ਜਿਹੜੀ ਬਹੁਤ ਹੀ ਜੈਨੂਅਨ ਰੇਟਾਂ ਦੇ ਵਿੱਚ ਆ ਜਿਹੜੀ ਇਹਨਾਂ ਦੀ ਲੇਬਰ ਹੈਗੀ, ਤੇ ਬਹੁਤ ਜ਼ਿਆਦਾ ਐ ਨਹੀਂ ਹੈਗਾ ਵੀ ਜਿਵੇਂ ਭਈਏ ਨੇ ਜਿਹੜੇ ਉਹ ਜ਼ਿਆਦਾ ਮੰਗਦੇ ਆ ਰੇਟ, ਉੱਦਾਂ ਦੇ ਰੇਟ ਨਹੀਂ ਹੈਗੇ, ਕਿਉਂਕਿ ਪਰਿਵਾਰ ਦੇ ਹਿਸਾਬ ਨਾਲ ਜੇਕਰ ਕਿਸੇ ਗਰੀਬ ਪਰਿਵਾਰ ਨੇ ਲਵਾਉਣੀ ਆ ਤੇ ਉਹਨਾਂ ਲਈ ਬਹੁਤ ਵਧੀਆ ਮਿਸਤਰੀ ਜਿਹੜੇ ਕੰਮ ਵੀ ਕਰਕੇ ਦਿੰਦੇ ਨੇ। ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਸਫਾਈ ਆ, ਕਿੰਨੀ ਜ਼ਿਆਦਾ ਸਫਾਈ ਆ। ਔਰ ਮਿਸਤਰੀ ਨੇ ਕਿਹਾ ਵੀ ਜਿਹੜਾ ਇੱਥੋਂ ਮੂਹਰੋਂ ਆਪਾਂ ਜਦੋਂ ਬੰਦ ਕਰਦੇ ਹਾਂ ਪੱਟੀ, ਤੁਸੀਂ ਦੇਖ ਲਓ ਮਿਸਤਰੀ ਸਾਰੇ ਐਦਾਂ ਹੀ ਛੱਡ ਜਾਂਦੇ ਨੇ, ਤੇ ਇਹਨਾਂ ਨੇ ਮਿਸਤਰੀ ਨੇ ਇੱਕ ਰਦਾ ਬਕਾਇਦਾ ਲਾਇਆ ਗਾ, ਅਗਰ ਵੀ ਜਿਹੜਾ ਇੱਥੇ ਚੜ੍ਹਨ ਵੇਲੇ ਤੇ ਜਾਂ ਹੁਣ ਅੱਗੇ ਪ੍ਰੋਗਰਾਮ ਆ ਵਿਆਹ ਦਾ, ਮੈਰਿਜ ਦਾ, ਵੀ ਇੱਥੋਂ ਜਿਹੜੀ ਟਾਇਲ ਨਾ ਟੁੱਟੇ। ਤੇ ਮੈਨੂੰ ਇਹ ਬਹੁਤ ਵਧੀਆ ਕੰਮ ਲੱਗਿਆ। ਤੁਸੀਂ ਵੀ ਦੱਸੋ ਕਮੈਂਟਾਂ ਦੇ ਵਿੱਚ ਤੁਹਾਨੂੰ ਕਿੱਦਾਂ ਦਾ ਕੰਮ ਲੱਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ, ਜਿੰਨੇ ਵੀ ਵੀਰ ਸਾਰੇ ਵੀਡੀਓ ਨੂੰ ਦੇਖ ਰਹੇ ਨੇ, ਔਰ ਸਾਡੇ ਟੀਟੂ ਮਿਸਤਰੀ ਦਾ ਤੇ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਕੰਮ ਕਰ ਰਹੇ ਨੇ। ਧੰਨਵਾਦ ਜੀ।